ਬੱਚੇ ਮਨ ਕੇ ਸੱਚੇ, ਬੱਚਿਆਂ ਨੂੰ ਹਰ ਕੋਈ ਤਰਸਦਾ ਏ। ਜਿਹਦੇ ਘਰ 'ਚ ਬੱਚੇ ਹੁੰਦੇ ਆ, ਉਹ ਬਹੁਤ ਹੀ ਖੁਸ਼ ਨਸੀਬ ਹੁੰਦੇ ਆ। ਜਿਨ੍ਹਾਂ ਦੇ ਘਰੇ ਬੱਚੇ ਨਹੀਂ ਹੁੰਦੇ, ਉਹਨਾਂ ਦੇ ਘਰੇ ਰੌਣਕਾਂ ਵੀ ਨਹੀਂ ਹੁੰਦੀਆਂ। ਇਹਨਾਂ ਬੱਚਿਆਂ ਨਾਲ ਹੀ ਰੌਣਕਾਂ ਲੱਗਦੀਆਂ ਨੇ। ਬੱਚਿਆਂ ਦੀਆਂ ਨੋਨੀਆਂ ਨੋਨੀਆਂ ਤੇ ਤੋਤਲੀਆਂ ਗੱਲਾਂ ਜਦੋਂ ਬੰਦਾ ਸੁਣਦਾ ਏ ਨਾ, ਤਾਂ ਸੱਚੀ ਰੂਹ ਬਹੁਤ ਹੀ ਜ਼ਿਆਦਾ ਖੁਸ਼ ਹੁੰਦੀ ਏ। ਤੁਹਾਡੇ ਵੀ ਬੱਚੇ ਹੋਣਗੇ, ਸਕੂਲੇ ਜਾਂਦੇ ਹੋਣਗੇ, ਉੱਥੇ ਜਾ ਕੇ ਜਦੋਂ ਨੋਨੀਆਂ ਨੋਨੀਆਂ ਜਿਹੀਆਂ ਤੋਤਲੀਆਂ ਜਿਹੀਆਂ ਗੱਲਾਂ ਕਰਦੇ ਹੋਣਗੇ ਨਾ, ਤਾਂ ਮੈਡਮ ਸੱਚੀ ਬਹੁਤ ਹੀ ਖੁਸ਼ ਹੁੰਦੀ ਹੋਵੇਗੀ। ਹਾਲ ਹੀ ਵਿੱਚ ਸੋਸ਼ਲ ਮੀਡੀਆ ਤੇ ਇੱਕ ਛੋਟਾ ਜਿਹਾ ਵੀਡੀਓ ਕਲਿੱਪ ਬਹੁਤ ਹੀ ਜ਼ਿਆਦਾ ਵਾਇਰਲ ਹੋ ਰਿਹਾ ਏ, ਜਿਹੜਾ ਵੀਡੀਓ ਕਲਿੱਪ ਛੋਟੇ ਛੋਟੇ ਦੋ ਬੱਚਿਆਂ ਦਾ ਏ, ਜਿਹੜੇ ਰੋਟੀ ਖਾਂਦੇ ਪਏ ਆ, ਨਾਲ ਨਾਲ ਆਪਣੇ ਮੈਡਮ ਦੇ ਗੱਲਾਂ ਕਰਦੇ ਪਏ ਆ। ਕਹਿੰਦੇ ਪਏ ਆ ਕਿ ਮੈਡਮ ਜੀ, ਮੈਂ ਭੂਆ ਤੋਂ ਤੁਹਾਨੂੰ ਕੁਝ ਲਿਆ ਕੇ ਦੇਣਾ, ਤੇ ਤੋਤਲੀ ਜਿਹੀ ਆਵਾਜ਼ 'ਚ ਪਤਾ ਨਹੀਂ ਕੀ ਕਹਿੰਦੇ ਆ ਵੀ ਕੀ ਲਿਆ ਕੇ ਦੇਣਾ। ਮੈਡਮ ਬਹੁਤ ਹੀ ਸਮਝਣ ਦੀ ਕੋਸ਼ਿਸ਼ ਕਰਦੀ ਆ, ਪਰ ਕਾਫੀ ਟਾਈਮ ਬਾਅਦ ਮੈਡਮ ਨੂੰ ਸਮਝ ਆਉਂਦਾ ਹੈ ਕਿ ਬੱਚੇ ਕੀ ਕਹਿ ਰਹੇ ਆ। ਪਰ ਇਹ ਬੱਚੇ ਕਹਿੰਦੇ ਬਹੁਤ ਹੀ ਸੋਹਣੇ ਲੱਗਦੇ ਪਏ ਆ। ਸੋ ਆਓ ਤੁਹਾਡੇ ਨਾਲ ਇਹ ਛੋਟਾ ਜਿਹਾ ਵੀਡੀਓ ਕਲਿੱਪ ਸਾਂਝਾ ਕਰਦੇ ਹਾਂ।
ਹਾਂਜੀ। ਕੀ ਪੁੱਤ?
ਐਕਟੀਵਿਟੀ ਕੂੜਾ, ਕੂੜਾ।
ਕੀ?
ਮੈਂ ਭੂਆ ਕੋਲੋਂ ਕੂੜਾ ਲੈ ਕੇ ਆਊਂਗਾ ਜੀ।
ਕੂੜਾ?
ਹਾਂ ਜੀ।
ਉਹ ਕੀ ਹੁੰਦਾ?
ਪੁੱਤ ਦੰਦਾ ਜਿਹੜਾ ਜੀ।
ਪੰਗੂੜਾ?
ਕੂੜਾ।
ਕੀ?
ਤੇ ਜਿਹੜਾ ਕੁੱਤਾ ਜੀ ਹੁੰਦਾ, ਉਹ ਨਾ ਮੈਂ ਐਸੀ।
ਕਿਹੜਾ ਪੁੱਤ? ਮੈਨੂੰ ਸਮਝ ਨਹੀਂ ਆ ਰਹੀ, ਕਿਵੇਂ ਦਾ ਹੁੰਦਾ?
ਕੁੱਤਾ।
ਕਤੂਰਾ ਲੈ ਕੇ ਆਓਗੇ? ਅੱਛਾ, ਭੂਆ ਕੋਲ ਕਤੂਰਾ ਲੈ ਕੇ ਆਓਗੇ। ਨਾਮ ਸੋਚ ਲਿਆ, ਨਾਮ ਕੀ ਰੱਖੇਗਾ ਕਤੂਰੇ ਦਾ?
ਕੁੱਤੇ ਰੱਖਾਂਗੇ।
ਕੁੱਤੇ ਦਾ ਨਾਂ ਕੁੱਤੇ ਰੱਖੋਗੇ?
ਹਾਂਜੀ, ਫਿਰ ਕਿਵੇਂ ਦੀ ਲੱਗੀ ਬੱਚਿਆਂ ਦੀ ਇਹ ਵੀਡੀਓ? ਜੇ ਤੁਸੀਂ ਵੀ ਆਪਣੇ ਬੱਚਿਆਂ ਨੂੰ ਪਿਆਰ ਕਰਦੇ ਹੋ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ, ਨਾਲੇ ਵਧੀਆ ਵਧੀਆ ਕਮੈਂਟ ਵੀ ਜ਼ਰੂਰ ਕਰਿਓ। ਸੋ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਨਾਲ। ਸਤਿ ਸ਼੍ਰੀ ਅਕਾਲ ਜੀ।